ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਰਾਹੀਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਣ ਵਾਲੀ ਹੈ, ਜਿਹਦੇ ਨਾਲ ਅਸੀਂ ਆਪਣੇ ਲੇਖ, ਆਪਣੇ ਕਰਮ ਬਦਲ ਸਕਦੇ ਹਾਂ। ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਸਾਫ਼ ਸਪਸ਼ਟ ਸਮਝਾਇਆ ਹੈ ਕਿ ਸਾਨੂੰ ਜੋ ਵੀ ਮਿਲਦਾ ਹੈ, ਸਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲਦਾ ਹੈ। ਜੇ ਅੱਜ ਸਾਡੀ ਜ਼ਿੰਦਗੀ ਦੇ ਵਿੱਚ ਸਭ ਕੁਝ ਵਧੀਆ ਵਧੀਆ ਹੋ ਰਿਹਾ ਹੈ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹਾਂ, ਸੁਖੀ ਹਾਂ, ਤਾਂ ਜ਼ਰੂਰ ਚੰਗੇ ਕਰਮ ਕਮਾਏ ਨੇ, ਚੰਗੇ ਕੰਮ ਕੀਤੇ ਨੇ, ਜਿਨ੍ਹਾਂ ਦਾ ਫਲ ਸਾਨੂੰ ਅੱਜ ਮਿਲ ਰਿਹਾ ਹੈ। ਪਰ ਜੇਕਰ ਅੱਜ ਅਸੀਂ ਦੁਖੀ ਹਾਂ, ਸਾਡੇ ਨਾਲ ਕੁਝ ਮਾੜਾ ਹੋ ਰਿਹਾ ਹੈ, ਤਾਂ ਇਹ ਵੀ ਸਾਡੇ ਹੀ ਮਾੜੇ ਕਰਮਾਂ ਦਾ ਨਤੀਜਾ ਹੈ। ਕੋਈ ਵੀ ਇਨਸਾਨ ਆਪਣੇ ਕਰਮਾਂ ਤੋਂ ਨਹੀਂ ਭੱਜ ਸਕਦਾ। ਜਿੰਨਾ ਮਨੁੱਖਾਂ ਨੇ ਇਹ ਗੱਲ ਸਮਝ ਲਈ ਹੈ ਨਾ, ਉਹ ਆਪਣੀ ਜ਼ਿੰਦਗੀ ਦੇ ਵਿੱਚ ਸਦਾ ਦੇ ਲਈ ਸੁਖੀ ਹੋ ਗਏ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਜੋ ਮਿਲਣਾ ਹੈ, ਮਿਲਣਾ ਤਾਂ ਆਪਣੇ ਹੀ ਕਰਮਾਂ ਦਾ, ਫਿਰ ਮਾੜੇ ਕਰਮ ਕਿਉਂ ਕਮਾਉਣੇ। ਇਸ ਕਰਕੇ ਉਹ ਆਪਣਾ ਇੱਕ ਇੱਕ ਕਦਮ ਵੀ ਸੋਚ ਸਮਝ ਕੇ ਚੁੱਕਦੇ ਆ, ਹਰ ਕੰਮ ਨੂੰ ਬੜੇ ਧਿਆਨ ਦੇ ਨਾਲ ਕਰਦੇ ਆ ਕਿ ਮੇਰੇ ਵੱਲੋਂ ਕੀਤੇ ਹੋਏ ਕੰਮ ਦੇ ਨਾਲ ਕਿਸੇ ਦਾ ਨੁਕਸਾਨ ਨਾ ਹੋਵੇ, ਕਿਸੇ ਦਾ ਮਾੜਾ ਨਾ ਹੋਵੇ, ਕਿਉਂਕਿ ਜੇ ਅੱਜ ਮੇਰੇ ਕਰਕੇ ਕਿਸੇ ਦਾ ਮਾੜਾ ਹੋਇਆ ਤਾਂ ਇਹ ਮਾੜੇ ਦਾ ਫਲ ਮੈਨੂੰ ਵੀ ਭੁਗਤਣਾ ਪਵੇਗਾ ਅਤੇ ਮਿਲੇਗਾ ਵੀ ਮੈਨੂੰ ਚਾਰ ਗੁਣਾ ਜ਼ਿਆਦਾ। ਇਸ ਕਰਕੇ ਉਹ ਆਪਣੇ ਕਰਮਾਂ ਨੂੰ ਸੁਧਾਰਨ ਵੱਲ ਧਿਆਨ ਦਿੰਦੇ ਆ। ਪਰ ਜੋ ਮਨੁੱਖ ਕਰਮਾਂ ਦੀ ਇਸ ਖੇਡ ਨੂੰ ਨਹੀਂ ਸਮਝ ਪਾਏ, ਉਹ ਅਕਸਰ ਹੀ ਆਪਣੇ ਨਾਲ ਹੋਏ ਮਾੜੇ ਦੇ ਲਈ ਦੂਜਿਆਂ ਨੂੰ ਜ਼ਿੰਮੇਵਾਰ ਠਹਿਰਾਉਂਦੇ ਨੇ ਕਿ ਮੇਰਾ ਤਾਂ ਫਲਾਣੇ ਕਰਕੇ ਮਾੜਾ ਹੋ ਗਿਆ, ਫਲਾਣੇ ਨੇ ਮੇਰਾ ਨੁਕਸਾਨ ਕਰ ਦਿੱਤਾ, ਜਾਂ ਫਿਰ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਿ ਰੱਬ ਨੇ ਤਾਂ ਮੇਰੀ ਕਿਸਮਤ ਹੀ ਮਾੜੀ ਲਿਖੀ ਆ, ਰੱਬ ਨੇ ਮੇਰੀ ਕਿਸਮਤ ਦੇ ਵਿੱਚ ਕੋਈ ਸੁੱਖ ਹੀ ਨਹੀਂ ਲਿਖਿਆ, ਜਾਂ ਫਿਰ ਆਪਣੇ ਆਪ ਨੂੰ ਕੋਸਦੇ ਰਹਿੰਦੇ ਨੇ। ਪਰ ਮਹਾਂਪੁਰਖ ਜੀ ਕਹਿੰਦੇ, ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਆਵੇ ਤਾਂ ਆਪਣਾ ਨੇਮ ਵਧਾ ਦਿਓ, ਕਿਉਂਕਿ ਨੇਮ ਅਤੇ ਸੇਵਾ ਹੀ ਸਾਨੂੰ ਬਚਾ ਸਕਦੇ ਨੇ, ਕਿਉਂਕਿ ਨਾਮ ਅਤੇ ਸੇਵਾ ਹੀ ਐਸੇ ਦੋ ਨੁਕਤੇ ਨੇ ਜੋ ਸਾਡੇ ਮਾੜੇ ਤੋਂ ਮਾੜੇ ਲੇਖਾਂ ਨੂੰ ਚੰਗਿਆਂ ਦੇ ਵਿੱਚ ਬਦਲ ਸਕਦੇ ਆ। ਤਾਂ ਫਿਰ ਨਾਮ ਜਪਣਾ ਹੈ, ਸੇਵਾ ਕਰਨੀ ਆ। ਗੁਰਮਤਿ ਦੇ ਵਿੱਚ ਨਾਮ ਅਤੇ ਸੇਵਾ ਦਾ ਬਹੁਤ ਮਹੱਤਵ ਆ। ਇਸ ਕਰਕੇ ਜਦੋਂ ਵੀ ਗੁਰੂ ਘਰੇ ਜਾਂਦੇ ਆ ਨਾ, ਸੇਵਾ ਜ਼ਰੂਰ ਕਰਨੀ ਆ, ਨਾਮ ਬੰਦਗੀ ਜ਼ਰੂਰ ਕਰਨੀ ਆ। ਇਹ ਕਮਾਈ ਸਾਡੇ ਕੋਲ ਹੋਵੇ ਤਾਂ ਅਸੀਂ ਆਪਣੇ ਮਾੜੇ ਤੋਂ ਮਾੜੇ ਸਮੇਂ ਦੇ ਵਿੱਚੋਂ ਬਾਹਰ ਆ ਸਕਦੇ ਆ। ਸਾਡਾ ਜਪਿਆ ਹੋਇਆ ਨਾਮ, ਸਾਡੀ ਕੀਤੀ ਹੋਈ ਸੇਵਾ ਕਦੇ ਬਿਰਥਾ ਨਹੀਂ ਜਾਂਦੀ, ਕਿਸੇ ਨਾ ਕਿਸੇ ਰੂਪ ਦੇ ਰਾਹੀਂ ਸਾਡੇ ਅੱਗੇ ਆ ਜਾਂਦੀ ਆ, ਸਾਡੇ ਭਾਗ, ਸਾਡੇ ਲੇਖ ਬਦਲ ਜਾਂਦੀ ਆ। ਤਾਂ ਚੰਗੇ ਕਰਮ ਕਮਾਉਣੇ ਆ, ਨਾਮ ਜਪਣਾ ਹੈ, ਸੇਵਾ ਕਰਨੀ ਆ। ਜਪੇ ਹੋਏ ਨਾਮ ਅਤੇ ਕੀਤੀ ਹੋਈ ਸੇਵਾ ਦਾ ਕੀ ਫਲ ਮਿਲਦਾ ਹੈ, ਇਹ ਆਪਾਂ ਗੁਰੂ ਇਤਿਹਾਸ ਦੀ ਇੱਕ ਸਾਖੀ ਦੇ ਰਾਹੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਸਾਖੀ ਆ ਮੇਰੇ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਸਮੇਂ ਦੀ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਮੇਂ ਵਿੱਚ ਉਹਨਾਂ ਦਾ ਇੱਕ ਬਹੁਤ ਪਿਆਰਾ ਸਿੱਖ ਹੋਇਆ। ਇਹ ਸਿੱਖ ਰੋਜ਼ ਨੇਮ ਦੇ ਨਾਲ ਗੁਰੂ ਸਾਹਿਬ ਜੀ ਦੀ ਸੇਵਾ ਕਰਦਾ ਸੀ। ਉਹਦੀ ਕੀਤੀ ਹੋਈ ਸੇਵਾ ਨੇ ਉਹਨੂੰ ਤਾਰ ਦਿੱਤਾ। ਕਹਿੰਦੇ ਇਹ ਸਿੱਖ ਇੱਕ ਲੱਤ ਤੋਂ ਸੱਖਣਾ ਸੀ, ਭਾਵ ਕਿ ਇਹਦੀ ਇੱਕ ਲੱਤ ਸੁੱਕੀ ਹੋਈ ਸੀ, ਇਸ ਕਰਕੇ ਉਹ ਵਿਸਾਖੀ ਦੇ ਸਹਾਰੇ ਦੇ ਨਾਲ, ਡੰਡੇ ਦੇ ਸਹਾਰੇ ਦੇ ਨਾਲ ਚੱਲਦਾ। ਪਰ ਇਹਦੇ ਪੂਰਬਲੇ ਚੰਗੇ ਕਰਮਾਂ ਕਰਕੇ ਇਹਨੂੰ ਗੁਰੂ ਸਾਹਿਬ ਜੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਸੀ। ਇਹ ਰੋਜ਼ ਆਪਣੇ ਘਰ ਤੋਂ ਦਹੀਂ ਜਮਾ ਕੇ ਲੈ ਕੇ ਆਉਂਦਾ ਅਤੇ ਤੀਸਰੇ ਪਾਤਸ਼ਾਹ ਇਹਦੇ ਲਿਆਂਦੇ ਹੋਏ ਦਹੀਂ ਦੇ ਨਾਲ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਦੇ। ਇਹ ਸਿੱਖ ਕਦੇ ਵੀ ਲੇਟ ਨਾ ਹੁੰਦਾ, ਸਮੇਂ ਸਿਰ ਗੁਰੂ ਸਾਹਿਬ ਜੀ ਦੇ ਕੋਲ ਪਹੁੰਚ ਜਾਂਦਾ। ਪਰ ਕਹਿੰਦੇ ਇੱਕ ਦਿਨ ਇਹਦੇ ਪਿੰਡ ਦਾ ਚੌਧਰੀ ਇਹਨੂੰ ਰਸਤੇ ਵਿੱਚ ਘੇਰ ਕੇ ਖੜ ਗਿਆ। ਪੁੱਛਣ ਲੱਗਾ ਵੀ ਤੂੰ ਰੋਜ਼-ਰੋਜ਼ ਇਹ ਡੱਬਾ ਚੁੱਕ ਕੇ ਕਿੱਥੇ ਜਾਂਦਾ ਏ? ਇਹਨੇ ਕਿਹਾ ਕਿ ਚੌਧਰੀ ਸਾਹਿਬ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਮੇਰੇ ਤੇ ਤਰਸ ਕੀਤਾ ਏ, ਮੈਨੂੰ ਇਹ ਸੇਵਾ ਬਖਸ਼ੀ ਆ, ਮੈਂ ਆਪਣੇ ਗੁਰੂ ਦੇ ਲਈ ਦਹੀਂ ਲੈ ਕੇ ਜਾਂਦਾ ਹਾਂ ਜਿਹਦੇ ਨਾਲ ਉਹ ਪ੍ਰਸ਼ਾਦਾ ਛਕਦੇ ਆ। ਕਹਿੰਦੇ ਚੌਧਰੀ ਕਹਿਣ ਲੱਗਾ ਵੀ ਕੋਈ ਗੱਲ ਨਹੀਂ, ਅੱਜ ਨਾ ਜਾ, ਜ਼ਰੂਰੀ ਤਾਂ ਨਹੀਂ ਆ ਵੀ ਤੇਰੇ ਦਹੀਂ ਨਾਲ ਪ੍ਰਸ਼ਾਦਾ ਛਕਣਾ, ਤੂੰ ਅੱਜ ਨਾ ਜਾ। ਇਹਨੇ ਬੜੇ ਤਰਲੇ ਪਾਏ ਕਿ ਨਾ ਚੌਧਰੀ ਸਾਹਿਬ, ਮੈਨੂੰ ਰੋਕੋ ਨਾ, ਮੈਨੂੰ ਲੇਟ ਨਾ ਕਰੋ, ਮੇਰੇ ਗੁਰੂ ਸਾਹਿਬ ਜੀ ਮੇਰੀ ਉਡੀਕ ਕਰ ਰਹੇ ਹੋਣਗੇ। ਕਹਿੰਦੇ ਚੌਧਰੀ ਇਹਦਾ ਮਜ਼ਾਕ ਉਡਾਉਣ ਲੱਗਿਆ, ਕਹਿਣ ਲੱਗਾ ਵੀ ਇੰਨਾ ਚਿਰ ਹੋ ਗਿਆ ਤੈਨੂੰ ਮੈਂ ਦੇਖਦੇ ਨੂੰ, ਰੋਜ਼ ਡੱਬਾ ਚੁੱਕ ਕੇ ਗੁਰੂ ਵੱਲ ਤੁਰਿਆ ਜਾਂਦਾ ਏ, ਤੂੰ ਗੁਰੂ ਦੀ ਇੰਨੀ ਸੇਵਾ ਕਰਦਾ ਏ, ਪਰ ਜੇਕਰ ਤੇਰੇ ਗੁਰੂ ਦੇ ਵਿੱਚ ਕੋਈ ਤਾਕਤ ਹੋਵੇ, ਤੇਰਾ ਗੁਰੂ ਪੂਰਾ ਹੋਵੇ, ਤਾਂ ਫਿਰ ਹੁਣ ਤੱਕ ਉਹ ਤੇਰੀ ਲੱਤ ਨਾ ਠੀਕ ਕਰ ਦਿੰਦਾ। ਕਹਿੰਦੇ ਚੌਧਰੀ ਨੇ ਇਹਦੀ ਵਿਸਾਖੀ ਖੋਹ ਲਈ ਅਤੇ ਕਿਹਾ, ਜਾ ਜੇ ਤੇਰਾ ਗੁਰੂ ਪੂਰਾ ਹੈ ਤਾਂ ਉਹਨੂੰ ਕਹਿ ਤੇਰੀ ਲੱਤ ਠੀਕ ਕਰੇ। ਕਹਿੰਦੇ ਇਹਨੇ ਹੱਥ ਜੋੜ ਕੇ ਚੌਧਰੀ ਨੂੰ ਬੇਨਤੀ ਕੀਤੀ ਕਿ ਚੌਧਰੀ ਸਾਹਿਬ, ਇਹ ਗੱਲ ਨਾ ਕਹੋ, ਮੇਰਾ ਗੁਰੂ ਪੂਰਾ ਹੈ, ਮੈਨੂੰ ਆਪਣੇ ਗੁਰੂ ਦੇ ਉੱਤੇ ਪੂਰਾ ਭਰੋਸਾ ਹੈ, ਪਰ ਮੈਂ ਤਾਂ ਕਦੇ ਆਪਣੇ ਬਾਰੇ ਕੁਝ ਸੋਚਿਆ ਹੀ ਨਹੀਂ, ਮੈਂ ਤਾਂ ਇੰਨੇ 'ਚ ਹੀ ਬੜਾ ਖੁਸ਼ ਹਾਂ ਕਿ ਗੁਰੂ ਸਾਹਿਬ ਜੀ ਨੇ ਮੈਨੂੰ ਇਹ ਸੇਵਾ ਬਖਸ਼ੀ ਆ। ਇਹ ਜੋ ਵੀ ਮੇਰੀ ਜ਼ਿੰਦਗੀ ਦਾ ਦੁੱਖ ਸੁੱਖ ਹੈ, ਮੇਰੇ ਕਰਮਾਂ ਦਾ ਫਲ ਆ। ਮੈਨੂੰ ਆਪਣੇ ਗੁਰੂ ਤੋਂ ਕੁਝ ਨਹੀਂ ਚਾਹੀਦਾ, ਆਪਣੇ ਗੁਰੂ ਦਾ ਪਿਆਰ ਚਾਹੀਦਾ ਹੈ। ਆਪਣੇ ਗੁਰੂ ਦੀ ਇਹ ਸੇਵਾ ਕਰਨ ਦਾ ਮੌਕਾ ਮੈਂ ਹੱਥੋਂ ਨਹੀਂ ਗਵਾਉਣਾ ਚਾਹੁੰਦਾ, ਇਸ ਕਰਕੇ ਮੈਨੂੰ ਜਾਣ ਦਿਓ। ਕਹਿੰਦੇ ਨੇ ਬੜੀਆਂ ਮਿੰਨਤਾਂ ਤਰਲੇ ਕੱਢੇ ਤਾਂ ਚੌਧਰੀ ਨੇ ਕੁਝ ਸਮਾਂ ਇਹਦਾ ਬਰਬਾਦ ਕਰਨ ਤੋਂ ਬਾਅਦ ਇਹਦੀ ਵਿਸਾਖੀ ਇਹਨੂੰ ਦੇ ਦਿੱਤੀ। ਕਹਿੰਦੇ ਕਾਹਲੀ ਦੇ ਨਾਲ ਤੀਸਰੇ ਪਾਤਸ਼ਾਹ ਜੀ ਦੇ ਕੋਲ ਪਹੁੰਚ ਗਿਆ। ਪਾਤਸ਼ਾਹ ਨੇ ਦੇਰੀ ਨਾਲ ਆਉਣ ਦਾ ਕਾਰਨ ਪੁੱਛਿਆ ਤਾਂ ਇਹਨੇ ਬਹਾਨਾ ਬਣਾਇਆ। ਇਹਨੇ ਕਿਹਾ ਵੀ ਮੈਂ ਸੱਚੀ ਗੱਲ ਨਹੀਂ ਦੱਸਦਾ, ਜੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਮੈਂ ਸਾਰੀ ਗੱਲ ਦੱਸ ਦਿੱਤੀ ਤਾਂ ਗੁਰੂ ਸਾਹਿਬ ਜੀ ਕਿਤੇ ਮੇਰੇ ਤੋਂ ਇਹ ਸੇਵਾ ਹੀ ਨਾ ਲੈ ਲੈਣ। ਕਹਿੰਦੇ ਨੇ ਝੂਠ ਬੋਲ ਦਿੱਤਾ ਕਿ ਸਤਿਗੁਰ ਸੱਚੇ ਪਾਤਸ਼ਾਹ, ਅੱਜ ਮੈਂ ਘਰ ਤੋਂ ਹੀ ਲੇਟ ਸਾਂ। ਕਹਿੰਦੇ ਇੱਧਰ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ, ਉਹਨਾਂ ਨੂੰ ਤਾਂ ਸਭ ਪਤਾ ਹੀ ਸੀ, ਪਰ ਆਪਣੇ ਸਿੱਖ ਦੇ ਮੂੰਹੋਂ ਸੁਣਨਾ ਚਾਹੁੰਦੇ ਸੀ।
ਇਸ ਕਰਕੇ ਉਹਨਾਂ ਨੇ ਕਿਹਾ ਵੀ ਸਿੱਖਾ, ਜੇ ਤਾਂ ਸੱਚ ਦੱਸਦਾ ਏ ਤਾਂ ਤੇਰੇ ਦਹੀਂ ਦੇ ਨਾਲ ਪ੍ਰਸ਼ਾਦਾ ਛਕਾਂਗੇ, ਜੇ ਤੂੰ ਸੱਚ ਨਾ ਦੱਸਿਆ ਤੇ ਫਿਰ ਅੱਜ ਅਸੀਂ ਵੀ ਪ੍ਰਸ਼ਾਦਾ ਨਹੀਂ ਛਕਣਾ, ਤੇਰਾ ਦਹੀਂ ਨਹੀਂ ਛਕਣਾ। ਕਹਿੰਦੇ ਰੋਣ ਲੱਗ ਗਿਆ। ਇਹਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸਤਿਗੁਰੂ ਸੱਚੇ ਪਾਤਸ਼ਾਹ, ਇੰਜ ਨਾ ਕਹੋ, ਮੈਂ ਸਾਰੀ ਗੱਲ ਸੱਚ ਦੱਸ ਦਿੰਦਾ ਹਾਂ। ਇਹਨੇ ਸਾਰੀ ਗੱਲ ਸੱਚ ਦੱਸ ਦਿੱਤੀ ਕਿ ਅੱਜ ਮੇਰੇ ਪਿੰਡ ਦੇ ਚੌਧਰੀ ਨੇ ਮੈਨੂੰ ਰਸਤੇ ਵਿੱਚ ਘੇਰ ਕੇ ਮਿਹਣਾ ਮਾਰਿਆ, ਮੇਰਾ ਮਜ਼ਾਕ ਉਡਾਇਆ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਸ ਸਿੱਖ ਨੂੰ, ਜਿਹਦਾ ਨਾਮ ਗੁਰੂ ਇਤਿਹਾਸ ਦੇ ਵਿੱਚ ਭਾਈ ਲੰਗਾਹ ਜੀ ਆਇਆ ਹੈ, ਕਹਿੰਦੇ ਗੁਰੂ ਸਾਹਿਬ ਜੀ ਨੇ ਭਾਈ ਲੰਗਾਹ ਜੀ ਨੂੰ ਆਪਣੇ ਗਲ ਨਾਲ ਲਾ ਲਿਆ ਅਤੇ ਕਿਹਾ ਕਿ ਜਾ ਸਿੱਖਾ, ਅੱਜ ਤੋਂ ਬਾਅਦ ਤੈਨੂੰ ਇਸ ਵਿਸਾਖੀ ਦੀ ਲੋੜ ਨਹੀਂ ਪੈਣੀ, ਹੁਣ ਤੂੰ ਆਪਣੀਆਂ ਲੱਤਾਂ ਦੇ ਨਾਲ ਹੀ ਤੁਰੇਂਗਾ। ਇਹ ਕਹਿ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਫਕੀਰ ਸ਼ਾਹ ਹੁਸੈਨ ਦੇ ਕੋਲ ਭੇਜਿਆ, ਕਿਹਾ ਜਾ ਉਸ ਫਕੀਰ ਦੇ ਕੋਲ ਚਲਿਆ ਜਾ, ਉਹ ਤੇਰੀ ਲੱਤ ਠੀਕ ਕਰ ਦੇਵੇਗਾ। ਕਹਿੰਦੇ ਇਹ ਭਾਈ ਲੰਗਾਹ ਜੀ ਉਸੇ ਵੇਲੇ ਹੀ ਫਕੀਰ ਸ਼ਾਹ ਹੁਸੈਨ ਵੱਲ ਚੱਲ ਪਏ। ਕਹਿੰਦੇ ਜਦ ਸ਼ਾਹ ਹੁਸੈਨ ਦੇ ਕੋਲ ਪਹੁੰਚੇ ਤਾਂ ਉਹ ਸੁਭਾਅ ਦਾ ਬਹੁਤ ਸਖਤ ਸੀ, ਬੜਾ ਫਿੱਕਾ ਬੋਲਦਾ। ਉਹਨੇ ਪੁੱਛਿਆ ਕਿ ਭਾਈ ਤੂੰ ਕੌਣ ਆ ਤੇ ਇੱਥੇ ਕਿਉਂ ਆਇਆ ਹੈ? ਕਹਿੰਦੇ ਜਦੋਂ ਭਾਈ ਲੰਗਾਹ ਜੀ ਨੇ ਦੱਸਿਆ ਕਿ ਮੈਂ ਤੀਸਰੇ ਪਾਤਸ਼ਾਹ ਜੀ ਦਾ ਸਿੱਖ ਹਾਂ, ਉਹਨਾਂ ਨੇ ਮੈਨੂੰ ਤੁਹਾਡੇ ਕੋਲ ਭੇਜਿਆ ਏ, ਤਾਂ ਕਹਿੰਦੇ ਇਹ ਫਕੀਰ ਸ਼ਾਹ ਹੁਸੈਨ ਨੇ ਉਹਦਾ ਬੜਾ ਸਤਿਕਾਰ ਕੀਤਾ, ਕਿਹਾ ਆਓ ਬੈਠੋ, ਹਾਲ ਚਾਲ ਪੁੱਛਿਆ, ਫਿਰ ਆਉਣ ਦਾ ਕਾਰਨ ਪੁੱਛਿਆ ਵੀ ਇੱਥੇ ਕੀ ਲੈਣ ਆਏ ਹੋ। ਜਦ ਭਾਈ ਲੰਗਾਹ ਜੀ ਨੇ ਕਿਹਾ ਮੈਂ ਆਪਣੀ ਲੱਤ ਠੀਕ ਕਰਵਾਉਣ ਆਇਆ ਹਾਂ, ਤਾਂ ਕਹਿੰਦੇ ਸ਼ਾਹ ਹੁਸੈਨ ਨੇ ਇਹਦੀ ਵਿਸਾਖੀ ਚੁੱਕ ਕੇ ਇਹਦੀ ਲੱਤ ਦੇ ਉੱਤੇ ਮਾਰੀ ਅਤੇ ਕਿਹਾ ਮੈਂ ਇੱਥੇ ਲੋਕਾਂ ਦੀਆਂ ਲੱਤਾਂ ਠੀਕ ਕਰਨ ਦੇ ਲਈ ਬੈਠਾ ਹਾਂ, ਮੈਂ ਕੋਈ ਵੈਦ ਆ, ਜਾ ਭੱਜ ਜਾ ਇੱਥੋਂ। ਕਹਿੰਦੇ ਇਹਨੇ ਫੇਰ ਅੱਗੇ ਹੋ ਕੇ ਕਿਹਾ ਨਹੀਂ, ਮੈਨੂੰ ਗੁਰੂ ਪਾਤਸ਼ਾਹ ਦਾ ਹੁਕਮ ਆ, ਮੈਂ ਇੱਥੋਂ ਨਹੀਂ ਜਾਵਾਂਗਾ। ਕਹਿੰਦੇ ਇਹਨੇ ਇੱਕ ਹੋਰ ਵਿਸਾਖੀ ਉਹਦੀ ਉਸੇ ਲੱਤ ਤੇ ਮਾਰੀ ਜਿਹੜੀ ਲੱਤ ਸੁੱਕੀ ਹੋਈ ਸੀ। ਕਹਿੰਦੇ ਇਹ ਆਪਣੀ ਲੱਤ ਬਚਾਉਣ ਵਾਸਤੇ ਭੱਜਾ, ਪਰ ਭੱਜਦਿਆਂ ਭੱਜਦਿਆਂ ਦੇਖਿਆ ਕਿ ਮੈਂ ਤਾਂ ਬਿਨਾਂ ਸਹਾਰੇ ਬਿਨਾਂ ਵਿਸਾਖੀ ਤੋਂ ਚੱਲ ਰਿਹਾ ਹਾਂ। ਕਹਿੰਦੇ ਇਹਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਇਹ ਭੱਜ ਕੇ ਫਕੀਰ ਸ਼ਾਹ ਹੁਸੈਨ ਵੱਲ ਵਧਿਆ ਕਿ ਧੰਨਵਾਦ ਕਰਦਾ ਹਾਂ, ਪਰ ਸ਼ਾਹ ਹੁਸੈਨ ਨੇ ਉੱਥੋਂ ਹੀ ਆਵਾਜ਼ ਦੇ ਕੇ ਕਿਹਾ ਕਿ ਜਾ ਸਿੱਖਾ, ਚੱਲਿਆ ਜਾ, ਗੁਰੂ ਪਾਤਸ਼ਾਹ ਨੂੰ ਜਾ ਕੇ ਮੱਥਾ ਟੇਕ ਅਤੇ ਮੇਰੇ ਵੱਲੋਂ ਵੀ ਮੱਥਾ ਟੇਕੀ, ਅਤੇ ਇਸ ਭੁਲੇਖੇ 'ਚ ਨਾ ਰਵੀਂ ਕਿ ਤੇਰੀ ਲੱਤ ਅਸੀਂ ਠੀਕ ਕੀਤੀ ਆ। ਤੇਰੀ ਲੱਤ ਠੀਕ ਕਰਨ ਵਾਲੇ ਗੋਇੰਦਵਾਲ ਸਾਹਿਬ ਦੇ ਵਿੱਚ ਬੈਠੇ ਨੇ, ਪਰ ਉਹਨਾਂ ਦਾ ਸੁਭਾਅ ਏ ਕਿ ਉਹ ਵਡਿਆਈਆਂ ਆਪਣੇ ਸਿੱਖਾਂ ਨੂੰ, ਆਪਣੇ ਪਿਆਰਿਆਂ ਨੂੰ ਦਿੰਦੇ ਆ। ਮੈਂ ਕੁਝ ਨਹੀਂ ਕੀਤਾ, ਸਭ ਉਹਨਾਂ ਨੇ ਹੀ ਕੀਤਾ ਏ, ਜਾਂ ਆਪ ਜਾ ਕੇ ਮੱਥਾ ਟੇਕ ਅਤੇ ਮੇਰੇ ਵੱਲੋਂ ਵੀ ਮੱਥਾ ਟੇਕੀ। ਸੋ ਸੰਗਤ ਜੀ, ਇਹ ਸਾਖੀ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਕਿਉਂਕਿ ਸਾਖੀ ਤੋਂ ਸਾਨੂੰ ਵੀ ਇਹੀ ਸਿੱਖਿਆ ਮਿਲਦੀ ਆ ਕਿ ਗੁਰੂ ਘਰ ਦੀ ਸੇਵਾ ਕਦੇ ਬਿਰਥੀ ਨਹੀਂ ਜਾਂਦੀ। ਬਸ ਸਾਡੇ ਵੱਲੋਂ ਇੱਕ ਕਦਮ ਗੁਰੂ ਵੱਲ ਚੱਲਣ ਦੀ ਲੋੜ ਆ। ਸਤਿਗੁਰ ਸੱਚੇ ਪਾਤਸ਼ਾਹ ਕਰੋੜਾਂ ਕਦਮ ਚੱਲ ਕੇ ਸਾਡੀ ਬਾਂਹ ਫੜਦੇ ਨੇ। ਮੇਰੇ ਸਤਿਗੁਰ ਸੱਚੇ ਪਾਤਸ਼ਾਹ ਇੰਨੇ ਦਿਆਲੂ, ਇੰਨੇ ਕਿਰਪਾਲੂ ਨੇ ਕਿ ਸਾਡੇ ਜਨਮਾਂ ਜਨਮਾਂ ਦੇ ਮਾੜੇ ਲੇਖ ਵੀ ਕੱਟ ਦਿੰਦੇ ਨੇ, ਸਾਡੇ ਮਾੜੇ ਲੇਖਾਂ ਦੇ ਵਰਕੇ ਪਾੜ ਦਿੰਦੇ ਨੇ, ਮਾੜਿਆਂ ਨੂੰ ਚੰਗਿਆਂ ਵਿੱਚ ਬਦਲ ਦਿੰਦੇ ਨੇ। ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਇਹ ਕਿਰਪਾ ਹਾਸਲ ਕਰਨ ਦੇ ਲਈ ਨਾਮ ਜਪਣਾ ਹੈ, ਸੇਵਾ ਕਰਨੀ ਆ, ਕਦੇ ਵੀ ਗੁਰੂ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ।
ਕਦੇ ਵੀ ਆਪਣੀ ਕਿਸਮਤ ਨੂੰ ਦੋਸ਼ ਨਹੀਂ ਦੇਣਾ। ਜੋ ਮਿਲਦਾ ਹੈ ਸਾਨੂੰ ਸਾਡੇ ਕਰਮਾਂ ਕਰਕੇ ਮਿਲਦਾ ਹੈ। ਆਪਣੇ ਕਰਮਾਂ ਨੂੰ ਸਵਾਰਨਾ ਹੈ। ਜਦੋਂ ਕਰਮਾਂ ਦੇ ਵਿੱਚ ਸੇਵਾ ਲਿਖੀ ਗਈ ਤਾਂ ਸਭ ਕੁਝ ਆਪਣੇ ਆਪ ਹੀ ਮਿਲ ਜਾਣਾ ਹੈ। ਜਦੋਂ ਵੀ ਗੁਰੂ ਘਰ ਜਾਓ, ਗੁਰੂ ਤੋਂ ਨਾਮ ਬੰਦਗੀ, ਗੁਰੂ ਘਰ ਦੀ ਸੇਵਾ ਮੰਗਣੀ, ਸਭ ਆਪੇ ਹੀ ਮਿਲ ਜਾਵੇਗਾ। ਜਦੋਂ ਵੀ ਗੁਰੂ ਘਰ ਜਾਓ ਤਾਂ ਝਾੜੂ ਦੀ, ਬਰਤਨਾਂ ਦੀ, ਲੰਗਰਾਂ ਦੀ ਸੇਵਾ, ਜੋ ਵੀ ਸੇਵਾ ਮਿਲੇ ਜ਼ਰੂਰ ਕਰਨੀ ਚਾਹੀਦੀ ਆ, ਕਿਉਂਕਿ ਗੁਰੂ ਘਰ ਵਿੱਚ ਆਪਾਂ ਇੱਕ ਤੀਲਾ ਵੀ ਚੁੱਕ ਕੇ ਇੱਥੋਂ ਉੱਥੇ ਰੱਖ ਦਿੰਨੇ ਆ ਤਾਂ ਉਹ ਵੀ ਸਤਿਗੁਰ ਸੱਚੇ ਪਾਤਸ਼ਾਹ ਪ੍ਰਵਾਨ ਕਰਦੇ ਨੇ, ਉਹਦੇ ਬਦਲੇ ਵੀ ਸਾਨੂੰ ਪਤਾ ਨਹੀਂ ਕਿੰਨਾ ਕੁਝ ਦੇ ਦਿੰਦੇ ਨੇ। ਤਾਂ ਸਵੇਰੇ ਸ਼ਾਮ ਨਾਮ ਜਪਣਾ ਹੈ, ਗੁਰੂ ਘਰ ਜਾ ਕੇ ਸੇਵਾ ਕਰਨੀ ਆ, ਜੇ ਆਪਣੇ ਆਸ-ਪਾਸ ਕੋਈ ਲੋੜਵੰਦ ਗਰੀਬ ਦਿਸਦਾ ਹੈ ਉਹਦੀ ਵੀ ਸੇਵਾ ਕਰਨੀ ਆ। ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਸਾਡੇ ਤੇ ਦਿਆਲ ਰਹਿਣਗੇ। ਕਦੇ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਸਾਨੂੰ ਦੁਖੀ ਨਹੀਂ ਕਰ ਪਾਵੇਗਾ। ਸਤਿਗੁਰ ਸੱਚੇ ਪਾਤਸ਼ਾਹ ਵੱਡੇ ਵੱਡੇ ਦੁੱਖ ਛੋਟੇ ਛੋਟੇ ਬਣਾ ਕੇ ਲੰਘਾ ਦੇਣਗੇ। ਸਤਿਗੁਰ ਸੱਚੇ ਪਾਤਸ਼ਾਹ ਸੂਲੀ ਨੂੰ ਵੀ ਸੂਲ ਬਣਾ ਦੇਣਗੇ।